ਬਹੁਤ ਸੋਚ ਸਮਝ ਕੇ ਪਰਖ ਕੇ ਬਣਾਇਓ ਮੇਰੇ ਵੀਰੋ, ਜਿਹੜੇ ਮੈਨੂੰ ਵਹਿੰਦੇ ਆ ਨਾ। ਇਕੱਲੇ ਰਹੋ ਯਾਰ, ਸਭ ਤੋਂ ਵਧੀਆ ਇਕੱਲੇ ਰਹੋ, ਕੋਈ ਲੋੜ ਨਹੀਂ ਕਿਸੇ ਨੂੰ ਸੱਜਣ ਬਣਾਉਣ ਦੀ। ਅੱਜ ਕੱਲ੍ਹ ਸੱਜਣ ਚੰਗੇ ਟਾਈਮ 'ਚ ਸਾਰੇ ਨਾਲ ਖੜਦੇ ਆ। ਮੈਂ ਸਟੋਰੀ ਭਾਈ ਹਨਾ, ਅੱਜ ਸੰਸਕਾਰ, ਅੰਤਿਮ ਸੰਸਕਾਰ ਕਰਕੇ ਆਇਆ ਤਾਈ ਦਾ, ਕੋਈ ਸੱਜਣ ਨਹੀਂ ਮੇਰਾ ਨਾਲ ਖੜਿਆ। ਕੱਲੇ ਫੋਨ ਆ ਗਏ, ਕੋਈ ਨਹੀਂ ਸਾਨੂੰ ਫੋਨ ਕਰਦੀ। ਯਾਰ ਮੈਂ ਫੋਨ ਥੋੜੀ ਕਰੂੰ ਤੁਹਾਨੂੰ ਯਾਰ, ਮੈਨੂੰ ਪਤਾ ਮੈਂ ਆਪਣੇ ਆਪ ਨੂੰ ਕਿੱਦਾਂ ਸੰਭਾਲਿਆ, ਆਪਣੇ ਫਾਦਰ ਸਾਹਿਬ ਨੂੰ, ਆਪਣੀ ਮੰਮੀ ਨੂੰ। ਕਿ ਬਾਂਹ ਲੱਥ ਗਈ, ਲੱਕ ਟੁੱਟ ਗਿਆ ਮੇਰੇ ਫਾਦਰ ਸਾਹਿਬ ਦਾ, ਭਰਾ ਸੀ ਉਹਨਾਂ ਦਾ ਤੇ ਮੇਰਾ ਤਾਇਆ ਸੀ। ਆਪਣੀ ਮੰਮੀ ਨੂੰ ਸਹੇਲੀ ਬਣਾਓ, ਉਹ ਤੋਂ ਉੱਤੇ ਕੋਈ ਨਹੀਂ, ਇਹ ਫੈਮਿਲੀ ਤੋਂ ਉੱਤੇ। ਪਰ ਗੱਲਾਂ ਦਿਲ ਤੇ ਲੱਗ ਗਈਆਂ ਵਾ, ਮੈਂ ਕੁਝ ਕਹਿਣਾ ਨਾ ਕਿਹਦਾ ਨਾਂ ਲੈਣਾ ਕੋਈ, ਸਾਰੇ ਭਰਾ ਆਪਣੇ, ਕੋਈ ਚੱਕਰ ਨਹੀਂ। ਜੇ ਮੈਂ ਕਹਾਂ ਆਹ ਸੱਜਣ ਵਧੀਆ ਵਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Santra gang ਕਾਫੀ ਮਸ਼ਹੂਰ ਹੋਈ ਫਿਰ ਰਹੀ ਸੀ, ਜਿਸ ਦੇ ਵਿੱਚ ਦੋਸਤੋ ਇੱਕ ਬੰਦੇ ਨੇ ਇਸ ਗੈਂਗ ਨੂੰ ਛੱਡ ਦਿੱਤਾ ਹੈ, ਜਿਸ ਦਾ ਨਾਮ ਹੈ Navi suniara. ਉਸਨੇ ਕਿਹਾ ਕਿ ਮੇਰੇ ਡਾਊਨਫਾਲ ਦੇ ਵਿੱਚ ਮੇਰੇ ਕਿਸੇ ਯਾਰ ਨੇ ਮੇਰਾ ਸਾਥ ਨਹੀਂ ਦਿੱਤਾ ਅਤੇ ਜਦੋਂ ਮੇਰੀ ਚੜ੍ਹਾਈ ਹੁੰਦੀ ਹੈ ਉਦੋਂ ਸਾਰੇ ਇਕੱਠੇ ਹੋ ਜਾਂਦੇ ਹਨ। ਇਸ ਕਰਕੇ ਮੈਂ ਹੁਣ ਇਕੱਲਾ ਹੀ ਵੀਡੀਓਜ਼ ਪਾਊਂਗਾ ਅਤੇ ਜੋ ਵੀ ਕਰੂੰਗਾ ਆਪਣੇ ਘਰਦਿਆਂ ਦੇ ਨਾਲ ਕਰੂੰਗਾ। ਫਿਲਹਾਲ ਦੋਸਤੋ, ਤੁਹਾਡਾ ਕੀ ਕਹਿਣਾ ਇਸ ਦੇ ਬਾਰੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਤੁਹਾਨੂੰ ਇਹਨਾਂ ਦੋਨਾਂ ਚੋਂ ਕਿਹੜਾ ਵਧੀਆ ਲੱਗਦਾ ਹੈ ਸਾਨੂੰ ਇਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤਾਂ ਨਵੀਆਂ ਨਵੀਆਂ ਵੀਡੀਓਜ਼ ਨੂੰ ਲਾਈਕ ਤੇ ਕਮੈਂਟ ਜ਼ਰੂਰ।